ਬੜਾ ਇਤਿਹਾਸਕ ਦਿਨ ਹੈ ਜਦੋਂ ਇੱਕ ਇਹੋ ਜਿਹੀ ਸਕੀਮ ਜਾਂ ਇਹੋ ਜਿਹੀ ਸਹੂਲਤ ਕਹਿ ਲਓ ਇਹਨੂੰ, ਜਿਹੜੀ ਹਰ ਇੱਕ ਘਰ ਨਾਲ ਜੁੜੀ ਹੋਈ ਹੈ ਔਰ ਮਿਲ ਵੀ ਹਰ ਇੱਕ ਘਰ ਨੂੰ ਹੀ ਰਹੀ ਹੈ। ਇਹਦੇ 'ਚ ਕੋਈ ਘਰ ਛੱਡਿਆ ਨਹੀਂ, ਇਹਦੇ 'ਚ ਕੋਈ ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ ਨਹੀਂ। ਸਿਹਤ ਜਿਹੜੀ ਹੈ ਪਰਮਾਤਮਾ ਦੇ ਹੱਥ ਹੈ। ਪਹਿਲਾਂ ਤਾਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਤੰਦਰੁਸਤ ਰਹਿਣ ਸਾਡੇ ਪੰਜਾਬੀ ਸਾਰੇ, ਪਰ ਜੇ ਕੋਈ ਦਿੱਕਤ ਆ ਜੇ ਤਾਂ ਉਹਨਾਂ ਕੋਲੇ ਇੰਨੀ ਕੁ ਤਾਂ ਹਿੰਮਤ, ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ, ਕੋਈ ਤਾਂ ਹੈਗਾ ਸਾਡੇ ਲਈ ਫਿਰ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ, ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ। ਮੈਂ ਬਹੁਤ ਸਾਰੇ ਘਰਾਂ ਨੂੰ, ਕਿਉਂਕਿ ਮੈਂ ਕਲਾਕਾਰੀ ਜੀਵਨ 'ਚ ਵੀ ਵੈਸੇ ਵੀ ਮਾਲਵੇ ਦੇ ਪਿੰਡਾਂ 'ਚ ਜਿਹੜੇ ਜੰਮੇ ਹੁੰਦੇ ਆ ਉਹਨਾਂ ਨੂੰ ਰਿਸ਼ਤੇਦਾਰੀਆਂ, ਦੋਸਤਾਂ, ਮਿੱਤਰਾਂ ਸਾਰਾ ਪਤਾ ਹੀ ਰਹਿੰਦਾ। ਮੈਂ ਬਹੁਤ ਸਾਰੇ ਘਰਾਂ ਨੂੰ ਜਾਣਦਾ ਸੀ ਜਿੱਥੇ ਬਜ਼ੁਰਗ ਜਿਹੜੇ ਨੇ, ਚਾਹੇ ਦਾਦਾ ਜੀ ਹੈ, ਚਾਹੇ ਪਿਤਾ ਜੀ ਹੈ, ਚਾਹੇ ਦਾਦੀ ਜੀ ਹੈ, ਚਾਹੇ ਮਾਂ ਹੈ, ਤੇ ਕੋਈ ਬਿਮਾਰੀ ਹੋ ਗਈ ਤਾਂ ਉਹ ਆਪ ਕਹਿ ਦਿੰਦੇ ਸੀ ਕਿ ਮੇਰਾ ਇਲਾਜ ਨਾ ਕਰਾਇਓ, ਕਿਉਂਕਿ ਜੇ ਮੇਰਾ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿਹੜੀ ਦੋ ਵਿੱਘੇ ਜ਼ਮੀਨ ਹੈ, ਜਿਹੜੀ ਕਿੱਲਾ ਜ਼ਮੀਨ ਹੈ, ਜਾਂ ਜਿੰਨੀ ਵੀ ਆਪਣੀ ਕੋਈ ਹੈਗੀ ਹੈ ਛੋਟੀ ਮੋਟੀ ਪ੍ਰਾਪਰਟੀ ਪਰਿਵਾਰ ਵਾਸਤੇ, ਉਹ ਵਿਕ ਜੂਗੀ, ਇਲਾਜ ਮਹਿੰਗਾ ਹੈ। ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਹ ਮੁੱਕ ਗਏ ਮੇਰਾ ਸੰਸਕਾਰ ਕਰ ਦਿਓ ਬਸ, ਬਾਕੀ ਵੇਟ ਕਰ ਲਓ ਤੁਸੀਂ। ਮੰਜਿਆਂ ਨਾਲ ਜੁੜ ਗਏ, ਮਤਲਬ ਪੈਸੇ ਹੈ ਨਹੀਂ ਪਰਿਵਾਰ ਕੋਲੇ, ਜੇ ਲੈ ਕੇ ਜਾਣਗੇ ਹਸਪਤਾਲ 'ਚ ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ, ਨਾਲ ਸਾਰਾ ਟੱਬਰ ਜਾਊਗਾ। ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਸੀ, ਬਲਵੀਰ ਸਿੰਘ, ਕਿ ਨਾਲ ਉਹ ਕਰਜ਼ਾ ਦੇ ਜਾਂਦਾ, ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ, ਨਾ ਜਿਉਂਦਿਆਂ 'ਚ ਨਾ ਮਰਦਿਆਂ 'ਚ, ਉਹ ਕਿਸੇ ਪਾਸੇ ਨਹੀਂ ਹੁੰਦੇ। ਸੋ ਇਸ ਕਰਕੇ ਮੈਂ ਬਹੁਤ ਸਾਰੇ ਘਰ ਬਿਮਾਰੀਆਂ ਨਾਲ ਖਤਮ ਹੁੰਦੇ ਜਾਂ ਬਿਮਾਰੀਆਂ ਦੇ ਅੱਗੇ ਹੱਥ ਖੜੇ ਕਰਦੇ ਦੇਖੇ ਮੈਂ। ਸੋ ਹੁਣ ਉਹ ਪਾਸਟ ਹੋ ਗਿਆ, ਹੁਣ ਉਹ ਗੱਲਾਂ ਭੁੱਲ ਜਾਓ। ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ। ਉਹ ਚਾਹੇ ਆਪ ਚਲਾ ਜਾਵੇ, ਆਧਾਰ ਕਾਰਡ ਲੈ ਜੇ, ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ, ਉਹ ਇੱਕ ਵਾਰੀ ਹਸਪਤਾਲ ਪਹੁੰਚ ਜੇ, ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ। ਉਹ ਜਦੋਂ ਮਰਜ਼ੀ ਆ ਜੇ, ਕੋਈ ਪੈਸਾ ਨਹੀਂ, ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ ਹਸਪਤਾਲ ਦੇ ਨਾਲ।
ਇਹਦੇ ਵਿੱਚ ਸਾਰੀਆਂ ਹੀ ਬਿਮਾਰੀਆਂ ਇਹਦੇ ਵਿੱਚ ਜਿਹੜੀਆਂ ਉਹਨਾਂ ਦਾ ਪੈਕੇਜ ਜਿਹੜੇ ਕਹਿੰਦੇ ਆਪਾਂ, ਚਾਹੇ ਕਿਡਨੀ ਨਾਲ ਰਿਲੇਟਡ ਹੈ ਕੋਈ, ਡਾਇਲਸਿਸ ਦਾ ਬਹੁਤ ਬਹੁਤ ਜ਼ਿਆਦਾ ਅੱਜ ਕੱਲ੍ਹ ਸਾਡੇ ਕੋਲ ਡਿਮਾਂਡ ਡਾਇਲਸਿਸ ਮਸ਼ੀਨਾਂ ਦੀ ਆ ਰਹੀ ਹੈ, ਕਿਡਨੀ ਟਰਾਂਸਪਲਾਂਟ ਵੀ ਇਹਦੇ ਵਿੱਚ ਸ਼ਾਮਲ ਹੈ, ਦਿਲ ਨਾਲ ਸੰਬੰਧਿਤ ਬਿਮਾਰੀਆਂ ਸਾਰੀਆਂ, ਕੈਂਸਰ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਅਲਾਮਤ ਬਣਿਆ ਹੋਇਆ, ਉਹਦਾ ਵੀ ਇਲਾਜ ਇਹਦੇ ਵਿੱਚ ਸੰਮਤ ਹੈ। ਤੇ ਆਮ ਤੌਰ ਤੇ ਬਜ਼ੁਰਗਾਂ ਦੇ ਕਹਿੰਦੇ ਆ ਕਿ ਗੋਡੇ ਬਦਲਾ ਲਓ ਜੀ, ਹੈ ਨਾ, ਕਿਸੇ ਦਾ ਚੂਲਾ ਟੁੱਟ ਗਿਆ, ਉਹ ਸਾਰਾ ਕੁਝ ਇਹਦੇ 'ਚ ਸ਼ਾਮਲ ਹੈ ਜੀ, ਹੱਡੀਆਂ ਨਾਲ ਰਿਲੇਟਡ, ਹੈ ਨਾ। ਸੋ ਜੱਚਾ ਬੱਚਾ ਜਿਹੜਾ ਸਾਡਾ ਆਉਣ ਵਾਲੀ ਜਨਰੇਸ਼ਨ ਨੇ ਹਸਪਤਾਲ 'ਚ ਜਨਮ ਲੈਣਾ ਹੈ, ਬਹੁਤ ਸਾਰੇ ਅੱਜ ਵੀ ਇਹੋ ਜਿਹੇ ਕੇਸ ਸਾਹਮਣੇ ਆਉਂਦੇ ਆ ਕਿ ਹਸਪਤਾਲ ਨਹੀਂ ਪਹੁੰਚ ਸਕੇ ਜਾਂ ਦਵਾਈਆਂ ਪ੍ਰੋਪਰ ਨਹੀਂ ਮਿਲੀਆਂ, ਪੀਲੀਆ ਹੋ ਗਿਆ ਬੱਚੇ ਨੂੰ, ਬਾਅਦ 'ਚ ਕੇਅਰ ਨਹੀਂ ਹੋ ਸਕੀ, ਜਾਂ ਕੋਈ ਬਿਮਾਰੀ ਇੱਦਾਂ ਦੀ ਹੋ ਗਈ ਜਿਹੜੀ ਜੈਨੇਟਿਕ ਸੀ, ਜਿਹੜੀ ਮਾਂ ਦੇ ਪੇਟ 'ਚ ਹੀ ਬਿਮਾਰੀ ਆਈ ਅਤੇ ਉਹਦਾ ਇਲਾਜ ਬਹੁਤ ਮਹਿੰਗਾ ਹੈ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਸਾਡੇ ਕੋਲ ਆਉਂਦੀਆਂ। ਹੁਣ ਉਹ ਇੱਦਾਂ ਦਾ ਤੁਹਾਨੂੰ ਕੋਈ ਖਬਰ ਸੁਣਨ ਨੂੰ ਨਹੀਂ ਮਿਲੂਗੀ। ਇਹ ਕੋਈ ਇੱਦਾਂ ਨਹੀਂ ਹੈਗਾ ਕਿ ਕੋਈ ਇਹ ਪੋਲੀਟੀਕਲ ਅਨਾਉਂਸਮੈਂਟ ਹੈ। ਅੱਜ ਜਿਨ੍ਹਾਂ ਬੰਦਿਆਂ ਨੇ ਰਜਿਸਟ੍ਰੇਸ਼ਨ ਕਰਾ ਲਈ ਤੇ ਅੱਜ ਤੋਂ ਸ਼ੁਰੂ ਹੋ ਜਾਊਗੀ, ਰਜਿਸਟ੍ਰੇਸ਼ਨ ਨੰਬਰ ਮਿਲ ਜਾਊਗਾ। ਰੱਬ ਨਾ ਕਰੇ, ਪਹਿਲਾਂ ਤਾਂ ਫੇਰ ਮੈਂ ਅਰਦਾਸ ਕਰਦਾ ਕਿ ਕੋਈ ਲੋੜ ਪਵੇ, ਪਰ ਜੇ ਕੱਲ੍ਹ ਨੂੰ ਹੀ ਪਰਸੋਂ ਨੂੰ ਲੋੜ ਪੈ ਜੇ, ਰਜਿਸਟ੍ਰੇਸ਼ਨ ਨੰਬਰ 'ਤੇ ਆਧਾਰ ਕਾਰਡ ਲੈ ਜਿਓ, ਉਹ ਰਜਿਸਟ੍ਰੇਸ਼ਨ ਨੰਬਰ 'ਤੇ ਅੱਜ ਹੀ ਅਪਡੇਟ ਹੋ ਜਾਊਗਾ ਜਿਨ੍ਹਾਂ ਜਿਨ੍ਹਾਂ ਨੇ ਅੱਜ ਰਜਿਸਟ੍ਰੇਸ਼ਨ ਕਰਾ ਲਈ। ਤੇ ਇਹ ਦੁਨੀਆ ਦੇ ਵਿੱਚ ਇੱਦਾਂ ਦੀ ਸਕੀਮ ਹੈ ਨਹੀਂ ਜੀ, ਦੁਨੀਆ 'ਚ ਨਹੀਂ ਹੈਗੀ। ਮੈਨੂੰ ਬਹੁਤ ਸਾਰੇ ਲੋਕਾਂ ਦੇ ਕਈ ਦਿਨਾਂ ਤੋਂ ਫੋਨ ਆ ਰਹੇ ਨੇ ਕਿ ਕਿਵੇਂ ਹੋਊਗਾ, ਕੀ ਹੋਊਗਾ ਜੀ, ਕੀ ਕੀ ਕੌਣ ਕੌਣ ਜਾਊਗਾ। ਹਜੇ ਵੀ ਲੋਕਾਂ ਨੂੰ ਥੋੜ੍ਹਾ ਜਿਹਾ, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਦੁੱਧ ਦਾ ਫੁੱਕਿਆ ਲੱਸੀ ਨੂੰ ਫੂਕਾ ਮਾਰਦਾ, ਕਿਉਂਕਿ ਪਹਿਲਾਂ ਇੱਦਾਂ ਦੀਆਂ ਸਕੀਮਾਂ ਚਲਾਈਆਂ ਗੌਰਮੈਂਟਾਂ ਨੇ ਜਿਹਦੇ 'ਚ ਕੁਛ ਆਪਣੇ ਚਹੇਤਿਆਂ ਨੂੰ ਹੀ ਫਾਇਦਾ ਹੁੰਦਾ ਰਿਹਾ ਬਸ। ਉਹ 'ਚ ਕੋਈ ਸ਼ਰਤਾਂ ਪਾ ਦਿੰਦੇ ਸੀ ਕਿ ਆਹ ਸ਼ਰਤ, ਉਹ ਸ਼ਰਤ ਪੂਰੀ ਹੀ ਨਹੀਂ ਕਰਦੇ ਲੋਕ। ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਲੈ ਇੱਕ ਘਰ ਨਹੀਂ ਆਉਂਦਾ ਪੰਜਾਬ ਦਾ, ਪੰਜਾਬ ਦਾ ਇੱਕ ਘਰ ਵੀ ਉਹਦੇ 'ਚ ਨਹੀਂ ਆਉਂਦਾ, ਕਿਉਂਕਿ ਉਹ ਸ਼ਰਤਾਂ ਪਾ ਰੱਖੀਆਂ ਜੀ ਕਿ ਉਹ 'ਚ ਪੱਕੀ ਇੱਟ ਨਹੀਂ ਲੱਗੀ ਹੋਣੀ ਚਾਹੀਦੀ, ਤੁਹਾਡੇ ਘਰੇ ਸਾਈਕਲ ਨਹੀਂ ਹੋਣਾ ਚਾਹੀਦਾ, ਪੱਖਾ ਨਹੀਂ ਹੋਣਾ ਚਾਹੀਦਾ, ਗੈਸ ਵਾਲਾ ਚੁੱਲ੍ਹਾ ਨਹੀਂ ਹੋਣਾ ਚਾਹੀਦਾ। ਪਹਿਲਾਂ ਤਾਂ ਇੱਕ ਉਜਵਲਾ ਯੋਜਨਾ ਪਤਾ ਨਹੀਂ ਕਿਹੜੀ ਸੀਗੀ, ਉਹ ਮੋਦੀ ਜੀ ਨੇ ਚਲਾਈ ਸੀਗੀ। ਪਹਿਲਾਂ ਤਾਂ ਉਹਨਾਂ ਨੂੰ ਗੈਸ ਸਿਲੰਡਰ ਦਿੱਤੇ ਛੋਟੇ ਛੋਟੇ ਤੇ ਚੁੱਲ੍ਹੇ ਦੇ ਦਿੱਤੇ, ਬਾਅਦ 'ਚ ਕਹਿੰਦੇ ਤੁਹਾਡੇ ਘਰ ਤਾਂ ਚੁੱਲ੍ਹਾ ਤੇ ਗੈਸ ਹੈ, ਇਸ ਕਰਕੇ ਤੁਸੀਂ ਅਮੀਰਾਂ ਚ ਆਉਂਦੇ ਹੋ ਤੁਸੀਂ ਤਾਂ। ਮਤਲਬ ਉਸੇ ਸਕੀਮ ਦਾ ਆਪ ਹੀ ਵਿਰੋਧ ਕਰਤਾ ਵੀ ਮਤਲਬ ਜੇ ਤੁਹਾਡੇ ਘਰੇ ਗੈਸ ਤੇ ਚੁੱਲ੍ਹਾ ਹੈ ਤਾਂ ਤੁਹਾਡਾ ਘਰ ਨਹੀਂ ਬਣਾ ਸਕਦੇ, ਕਿਉਂਕਿ ਤੁਹਾਡੇ ਕੋਲ ਗੈਸ ਤੇ ਚੁੱਲ੍ਹਾ, ਤੁਸੀਂ ਤਾਂ ਵੱਡੇ ਬੰਦੇ ਹੋ।
ਪਹਿਲਾਂ ਉਹਨਾਂ ਨੂੰ ਗਰੀਬ ਕਰਕੇ ਦਿੱਤਾ ਜੀ ਉਹਨਾਂ ਨੂੰ। ਮੈਂ ਕਿਹਾ ਯਾਰ ਆਪ ਹੀ ਦਿੱਤਾ। ਉਹ ਕਹਿੰਦੇ ਗੈਸ ਤੇ ਚੁੱਲ੍ਹਾ ਲੈ ਜਾਓ ਜੀ, ਸਾਡਾ ਘਰ ਹੀ ਪਾ ਦਿਓ, ਅਸੀਂ ਤਾਂ ਆਪ ਬਾਲਣ ਲੈ ਲਾਂਗੇ, ਕੋਈ ਗੱਲ ਨਹੀਂ, ਪਾਥੀਆਂ ਹੈਗੀਆਂ ਸਾਡੇ ਕੋਲੇ, ਸਾਡੇ ਕੋਲੇ ਹੋਰ ਬਾਲਣ ਹੈਗੇ ਨੇ। ਸੋ ਐਦਾਂ ਦੀਆਂ ਪਾ ਦਿੰਦੇ ਸੀ ਕਿ ਕੋਈ ਘਰੋਂ ਚ ਆਉਂਦਾ ਹੀ ਨਹੀਂ ਪੰਜਾਬ ਦਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਨਾ, ਬਹੁਤ ਸਾਰੀਆਂ ਸਕੀਮਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਵਿਰੋਧੀ ਨੇ। ਜੇ ਤੁਸੀਂ ਉਹ ਸਕੀਮ 'ਚ ਅਪਲਾਈ ਕਰੋਗੇ ਤਾਂ ਦੂਜੀ ਸਕੀਮ 'ਚੋਂ ਬਾਹਰ ਨਿਕਲ ਜਾਓਗੇ, ਜੇ ਇਹਦੇ 'ਚ ਕਰੋਗੇ ਇੱਧਰਲੀ 'ਚੋਂ ਬਾਹਰ ਨਿਕਲ ਜਾਓਗੇ। ਇਹਦੇ 'ਚ ਬਿਜਲੀ ਵਾਲਿਆ, ਜਿਵੇਂ ਬਿਜਲੀ ਆਪਾਂ ਕੀਤੀ ਸੀ, ਬਿਜਲੀ ਤਾਂ ਇੱਦਾਂ ਹੀ ਆ, ਮੀਟਰ ਪੰਜ ਸੌ ਨੜਿਨਵੇਂ ਯੂਨਿਟ ਦਿਖਾਵੇ ਸਾਨੂੰ, ਛੇ ਸੌ ਯੂਨਿਟ ਹੋ ਗਿਆ ਨਾ ਟੋਟਲ, ਪੰਜ ਸੌ ਨੜਿਨਵੇਂ ਤੇ ਮੀਟਰ, ਭਾਵੇਂ ਤੁਹਾਡੇ ਦੋ ਏਸੀ ਲੱਗੇ ਨੇ, ਭਾਵੇਂ ਪੰਜ ਏਸੀ ਲੱਗੇ ਨੇ, ਭਾਵੇਂ ਇੱਕ ਬੱਲਬ ਹੈ, ਭਾਵੇਂ ਦੋ ਪੱਖੇ ਨੇ, ਅਸੀਂ ਪੰਜ ਸੌ ਨੜਿਨਵੇਂ ਦੇਖਣਾ, ਇਹ ਨਹੀਂ ਦੇਖਣਾ ਕਿ ਘਰ ਕਿਹਦਾ, ਸਾਰਿਆਂ ਦੇ ਮਾਫ। ਸਿੱਧੀ ਜਿਹੀ ਗੱਲ ਹੈ। ਨਹੀਂ ਤਾਂ ਫਿਰ ਕੀ ਕਰਦੇ ਹਾਂ ਆਪਾਂ, ਕਹਿੰਦੇ ਜੀ ਇੰਨੇ ਕਿਲੋ ਵਾਟ, ਫਿਰ ਇੰਨੇ ਕਿਲੋ ਵਾਟ, ਫਿਰ ਲੋਕਾਂ ਨੂੰ ਹੋਰ ਸਕੀਮਾਂ ਲਾਉਣੀਆਂ ਪੈਂਦੀਆਂ, ਫਿਰ ਬੇਬੇ ਦੇ ਨਾਂ ਤੇ ਮੀਟਰ ਹੋਰ ਲਵਾਉਣਾ ਪੈਂਦਾ। ਰਹਿੰਦੇ ਇੱਕੋ ਘਰ 'ਚ ਹੀ ਹੁੰਦੇ ਨੇ, ਬੇਬੇ ਨੂੰ ਵੈਸੇ ਹੀ ਅੱਡ ਕਰ ਦਿੰਦੇ ਨੇ, ਹਨਾ, ਵੀ ਦੋ ਮੀਟਰ ਹੋ ਜਾਣਗੇ, ਫਿਰ ਬੇਬੇ ਵਾਲਾ ਕਿਲੋ ਵਾਟ। ਹੁਣ ਬੇਬੇ ਨੇ ਜਨਮ ਦਿੱਤਾ ਉਹਨੂੰ ਵਿਚਾਰੀ ਨੂੰ ਕਿਲੋ ਵਾਟਾਂ 'ਚ ਵੰਡੀ ਜਾਂਦੇ ਹੋ ਤੁਸੀਂ। ਸਾਰੀ ਉਮਰ ਇਹ ਹਿਸਾਬ ਕਿਤਾਬ 'ਚ ਹੀ ਲਾਉਂਦਾ ਰਹਿੰਦਾ ਬੰਦਾ ਵੀ ਇਹ ਬੇਬੇ ਨੂੰ ਕਿਵੇਂ ਫ੍ਰੀ ਕਰਾ ਲਈਏ, ਬਾਪੂ ਕਿਵੇਂ ਫ੍ਰੀ ਹੋਊਗਾ, ਹਨਾ। ਆਹ ਇਹਨਾਂ ਚੱਕਰਾਂ 'ਚ ਜੇ ਸਕੀਮ ਦੇਣੀ ਹੈ, ਪੈਸੇ ਹੈਗੇ ਨੇ, ਨੀਅਤ ਚੰਗੀ ਹੈ, ਤਾਂ ਫਿਰ ਸਾਰਿਆਂ ਨੂੰ ਦੇ ਦਿਓ। ਫਿਰ ਤੁਸੀਂ ਐ ਨਾ ਛੱਡੋ ਕਿ ਆ ਯਾਰ ਇਹ ਹੈ, ਆ ਉਹ ਹੈ। ਤੇ ਉਹਦੇ 'ਚ ਸਰਕਾਰੀ ਮੁਲਾਜ਼ਮ ਵੀ ਇਹਦੇ ਵਿੱਚ ਇਸ ਸਕੀਮ ਦੇ ਵਿੱਚ ਨੇ, ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ ਉਹ ਵੀ ਇਸ ਸਕੀਮ ਦੇ ਵਿੱਚ ਨੇ। ਸੋ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਸਾਰਿਆਂ ਵਾਸਤੇ ਕਰੋ। ਜੇ ਸਾਰੇ ਸਾਡਾ ਪੰਜਾਬ ਤੰਦਰੁਸਤ ਹੋਊਗਾ ਤਾਂ ਸਾਡਾ ਪੰਜਾਬ ਤੰਦਰੁਸਤ ਹੋਊਗਾ, ਖੇਡਾਂ 'ਚ ਅਸੀਂ ਮੱਲਾਂ ਮਾਰਾਂਗੇ, ਸਾਡੇ ਬੱਚੇ ਖੇਡਾਂ 'ਚ ਜਿੱਤ ਕੇ ਆਉਣਗੇ। ਸਾਡਾ ਪੰਜਾਬ ਤੰਦਰੁਸਤ ਹੋਊਗਾ, ਅਸੀਂ ਵਧੀਆ ਸੋਚਾਂਗੇ, ਉਸਾਰੂ ਸੋਚ ਹੋਊਗੀ ਸਾਡੀ, ਅਸੀਂ ਹੋਰ ਸਾਡੇ ਬੱਚੇ ਪੜ੍ਹਨਗੇ, ਵੱਡੇ ਅਹੁਦਿਆਂ ਤੇ ਜਾਣਗੇ, ਘਰ ਦੀ ਗਰੀਬੀ ਆਪ ਹੀ ਚੱਕ ਦੇਣਗੇ। ਸੋ ਇਸ ਕਰਕੇ ਸਕੂਲ, ਸਕੂਲਾਂ 'ਚ ਐਜੂਕੇਸ਼ਨ, ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਕਮਾਲ ਦੇ ਰਿਜ਼ਲਟ ਆ ਰਹੇ ਨੇ ਸਾਡੇ ਬੱਚੇ। ਔਰ ਬਿਜ਼ਨਸ ਬਲਾਸਟਰ ਔਰ ਇਹੋ ਜਿਹੀਆਂ ਸਕੀਮਾਂ ਨੇ ਕਿ ਬੱਚੇ ਜਿਹੜੇ ਨੇ, ਮਤਲਬ ਉਹਨਾਂ ਦੇ ਮਾਈਂਡ ਜਿਹੜੇ ਨੇ ਉਹ ਇੰਨਾ ਜ਼ਿਆਦਾ ਸ਼ਾਰਪ ਨੇ ਕਿ ਥੋੜ੍ਹਾ ਜਿਹਾ ਵੀ ਇੱਕ ਵਾਰੀ ਬੈਠਣ ਦਾ ਮੌਕਾ ਮਿਲ ਜੇ ਉਹਨਾਂ ਨੂੰ ਤੇ ਉਹ ਕਹਿੰਦੇ ਵੀ ਅਸੀਂ ਤਾਂ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਬਣਾਵਾਂਗੇ। ਵੱਡੀਆਂ ਵੱਡੀਆਂ ਕੰਪਨੀਆਂ ਨਾਲ ਉਹਨਾਂ ਦੇ ਐਗਰੀਮੈਂਟ ਹੋ ਰਹੇ ਨੇ। ਮੈਂ ਪਿਛਲੇ ਦਿਨੀ ਜਲੰਧਰ 'ਚ ਗਿਆ ਸੀਗਾ, ਪ੍ਰਦਰਸ਼ਨੀ ਲੱਗੀ ਹੋਈ ਸੀਗੀ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਬਿਜ਼ਨਸ ਬਲਾਸਟਰ ਦੀ, ਵੀ ਉਹ ਕੋਈ ਕੰਮ ਕਰਕੇ ਦਿਖਾਉਣ। ਦੋ ਹਜ਼ਾਰ ਰੁਪਇਆ ਇੱਕ ਬੱਚੇ ਦਾ ਕਰਕੇ ਦੋ ਤਿੰਨ ਚਾਰ ਪੰਜ ਬੱਚੇ ਇਕੱਠੇ ਹੋ ਜਾਂਦੇ ਨੇ, ਦਸ ਹਜ਼ਾਰ ਹੋ ਗਿਆ। ਛੋਟੀਆਂ ਛੋਟੀਆਂ ਚੀਜ਼ਾਂ ਉਹਨਾਂ ਨੇ ਬਣਾਈਆਂ ਤੇ ਹੁਣ ਤੱਕ ਪੰਤਾਲੀ ਕਰੋੜ ਰੁਪਏ ਦੇ ਐਗਰੀਮੈਂਟ ਉਹਨਾਂ ਦੇ ਵੱਡੀਆਂ ਕੰਪਨੀਆਂ ਨਾਲ ਹੋ ਗਏ ਜੀ।
ਨਹੀਂ ਤਾਂ ਕੀ ਹੈ, ਨਹੀਂ ਤਾਂ ਪਹਿਲਾਂ ਵਾਲੀਆਂ ਸਕੀਮਾਂ ਦੇਖ ਲਓ। ਬਾਦਲ ਸਾਹਿਬ ਦੀ ਸਕੀਮ ਸੀ, ਵੱਡੇ ਬਾਦਲ ਸਾਹਿਬ ਦੀ, ਬਹੁਤ ਦੂਰ ਅੰਦੇਸ਼ੀ ਸੋਚ ਸੀ ਉਹਨਾਂ ਦੀ। ਉਹ ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ। ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ ਬੱਚਾ ਕਿਹੜੀ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ ਚੋਂ ਹੁਸ਼ਿਆਰ ਹੈ। ਜਿਹੜੇ ਚੋਂ ਕਮਜ਼ੋਰ ਹੈ ਉਹ ਤੇ ਥੋੜ੍ਹਾ ਜਿਹਾ ਵੱਧ ਟਾਈਮ ਲਾ ਦਾਂਗੇ। ਨਾ ਜੀ, ਨੌਵੀਂ ਤੱਕ ਕੋਈ ਫੇਲ ਨਹੀਂ ਕਰਨਾ। ਦਸਵੀਂ 'ਚ ਅੱਧੇ ਫੇਲ ਹੋ ਜਾਂਦੇ ਸੀ, ਅੱਧਿਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ, ਚੌਂਤੀ ਪਰਸੈਂਟ, ਪੈਂਤੀ, ਚਾਲੀ, ਹੈ ਨਾ। ਉਹਨਾਂ ਨੂੰ ਪੁੱਛਦਾ ਕੌਣ ਦਸਵੀਂ? ਬਸ ਉਹ ਕਹਿੰਦੇ ਸਾਰੇ ਹੁਣ ਨਾ ਆਟਾ ਦਾਲ ਸਕੀਮ 'ਚ ਲੈ ਲਓ ਬਸ ਇਹਨਾਂ ਨੂੰ। ਇਹ ਸੋਚ ਸੀ ਉਹਨਾਂ ਦੀ ਜੀ। ਕੋਈ ਦੱਸ ਦਿਓ ਮੈਨੂੰ, ਕੋਈ ਪੜ੍ਹ ਕੇ ਉਹਨਾਂ ਦੇ ਉਹਨਾਂ ਦੇ ਰਾਜ 'ਚ ਪੜ੍ਹ ਕੇ ਲੱਗਿਆ ਹੋਵੇ ਕੁਛ। ਹੁਣ ਹੁਣ ਕੀ ਹੈ? ਹੁਣ ਤੁਸੀਂ ਸਰਕਾਰੀ ਸਕੂਲ, ਐਮੀਨੈਂਸ ਸਕੂਲ ਇੱਥੇ, ਤੁਸੀਂ ਐਮੀਨੈਂਸ ਜਾ ਕੇ ਦੇਖਿਓ ਕਦੇ ਤੇ ਉਹਨਾਂ ਦੇ ਬੱਚਿਆਂ ਨੂੰ ਪੁੱਛਿਓ ਕਿਹੜੇ ਕਿਹੜੇ, ਹੱਥ ਖੜੇ ਕਰਾ ਲਿਓ ਕਲਾਸ ਜਾ ਕੇ ਵੀ ਕਿਹੜੇ ਕਿਹੜੇ ਪ੍ਰਾਈਵੇਟ ਚੋਂ ਆਏ ਨੇ। ਤੁਹਾਨੂੰ ਅੱਧੀ ਤੋਂ ਕਲਾਸ ਵੱਧ ਪ੍ਰਾਈਵੇਟ ਚੋਂ ਆਏ ਹੋਏ ਬੱਚੇ ਹੱਥ ਖੜੇ ਕਰ ਦੇਣਗੇ ਅਸੀਂ ਪ੍ਰਾਈਵੇਟ ਚੋਂ ਆਏ। ਤੇ ਉਹਨੂੰ ਪੁੱਛ ਲਿਓ ਮਾਹੌਲ ਕਿਵੇਂ ਹੈ। ਮੈਥੋਂ ਬਿਨਾਂ ਚਲੇ ਜਾਓ, ਕਈ ਵਾਰੀ ਸਾਡੇ ਹੁੰਦੇ ਕਹਿ ਦਿੰਦੇ ਆ, ਤਾਰੀਫ ਕਰ ਦਿੰਦੇ ਆ, ਤੁਸੀਂ ਆਪ ਜਾ ਕੇ ਪੁੱਛ ਲਿਓ। ਸੋ ਜੇ ਕੰਮ ਕਰਨਾ ਸੱਚੇ ਦਿਲ ਨਾਲ ਕਰੋ, ਜੇ ਕੰਮ ਕਰਨਾ ਸੱਚੀ ਨੀਅਤ ਨਾਲ। ਨਹੀਂ ਤਾਂ ਸਰਕਾਰਾਂ ਤਾਂ ਫਿਰ ਪਹਿਲਾਂ ਵੀ ਚੱਲੀ ਜਾਂਦੀਆਂ ਸੀ, ਫਿਰ ਫਿਰ ਅਸੀਂ ਵੀ ਆ। ਹੁਣ ਜਿਵੇਂ ਹੁਣ ਇਹਨਾਂ ਦੀ ਸੋਚ ਹੈ, ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ। ਲੜ ਪੈਂਦੇ ਨੇ, ਮੈਂ ਬਣੂੰਗਾ, ਉਹ ਬਣੂਗਾ, ਆਹ ਕਿਉਂ ਬਣੂਗਾ, ਹਨਾ, ਐ ਨਹੀਂ ਬਣੂਗਾ। ਉਹ ਮਤਲਬ ਇਹਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ। ਯਾਰ ਮੁੱਖ ਮੰਤਰੀ ਮੁੱਖ ਮੰਤਰੀ ਤਾਂ ਮੁੱਖ ਸੇਵਾਦਾਰ ਹੁੰਦਾ, ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ। ਇੰਨੇ ਕਾਹਲੇ ਨੇ ਇਹ ਸੇਵਾ ਕਰਨ ਵਾਸਤੇ, ਮਤਲਬ ਮੈਨੂੰ ਸੇਵਾ ਦਿਓ, ਮੈਨੂੰ ਸੇਵਾ ਦਿਓ। ਸੇਵਾ ਹੈ ਹੀ ਨਹੀਂ। ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ, ਥੋੜਾ ਜਿਹਾ ਜੇ ਉੱਤੋਂ ਡੰਡੀ ਜੀ ਕੱਟਦੀ, ਮੇਵਾ ਹੈ ਅਸਲ 'ਚ, ਮੇਵਾ ਭਾਲਦੇ ਨੇ ਇਹ। ਮੈਂ ਮੁੱਖ ਮੰਤਰੀ ਬਣ ਜੂਗਾ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਮੁੱਖ ਮੰਤਰੀ ਬਣ ਕੇ ਕੋਈ ਕੋਈ ਮੈਂ ਤੁਹਾਨੂੰ ਦੱਸ ਦਿੰਦਾ, ਜੇ ਸੱਚੇ ਦਿਲੋਂ ਤੁਸੀਂ, ਕੇਜਰੀਵਾਲ ਸਾਹਿਬ ਬੈਠੇ ਆ, ਸਾਡੇ ਡਿਪਟੀ ਸੀਐਮ ਰਹੇ ਆ ਮਨੀਸ਼ ਸਿਸੋਦੀਆ ਸਾਹਿਬ ਬੈਠੇ ਆ, ਸੋ ਅਸੀਂ ਉਹ ਅਹੁਦੇ ਨਿਭਾਏ ਹੋਏ ਨੇ ਜਾਂ ਨਿਭਾ ਰਹੇ ਹਾਂ। ਬਹੁਤ ਹੀ ਮਤਲਬ ਜ਼ਿੰਮੇਵਾਰੀ ਵਾਲਾ ਅਹੁਦਾ ਹੈ। ਮਤਲਬ ਮੁੱਖ ਮੰਤਰੀ ਸੌਂ ਨਹੀਂ ਸਕਦਾ ਆਪਦੀ ਮਰਜ਼ੀ ਨਾਲ, ਕੀ ਪਤਾ ਕਿੱਥੇ ਕੀ ਹੋ ਗਿਆ। ਸਾਰਿਆਂ ਵਾਸਤੇ ਜ਼ਿੰਮੇਵਾਰ ਤੁਸੀਂ ਹੋ, ਤੁਹਾਨੂੰ ਫੈਸਲੇ ਲੈਣੇ ਪੈਂਦੇ ਨੇ, ਹਨਾ। ਸਾਰਿਆਂ ਹੁਣ ਵਿਰੋਧੀ ਪਾਰਟੀਆਂ ਦੇ ਵੀ ਸਵਾਲਾਂ ਦੇ ਜਵਾਬ, ਲੋਕਾਂ ਦੇ ਸਵਾਲਾਂ ਦੇ ਜਵਾਬ ਸਾਰੇ ਦੇਣੇ ਪੈਂਦੇ। ਇਹ ਇੰਨਾ ਕਾਹਲੇ ਕਿਉਂ ਨੇ ਜਲਦੀ ਚ? ਇਹ ਤੋਂ ਪਹਿਲਾਂ ਬਣਾਏ ਤਾਂ ਹੈਗੇ ਸੀ ਇਹ, ਇਹ ਕਿਹੜਾ ਕੋਈ ਨਵੇਂ ਨੇ? ਹਾਂਜੀ, ਬਾਰਾਂ ਪੰਜ, ਹਾਂ, ਉਹ ਵੀ ਉਹ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ।
ਇਹਦੇ 'ਚ ਲਿਖਿਆ ਹੋਇਆ, ਮੈਂ ਪੜ੍ਹਦਾ ਸੀ, ਮੈਂਟਲ ਹੈਲਥ ਵੀ ਲਿਖਿਆ ਹੋਇਆ ਹੈ। ਦਿਮਾਗੀ ਤਵਾਜ਼ੁਨ, ਦਿਮਾਗੀ ਸੰਤੁਲਨ ਖਰਾਬ ਹੋ ਗਿਆ, ਉਹਦੀ ਇਲਾਜ ਹੈਗਾ, ਉਹ ਕਾਰਡ ਉਹਨਾਂ ਦਾ ਵੀ ਬਣਾਵਾਂਗੇ ਆਪਾਂ। ਇਹ ਮੈਂ ਤੁਹਾਨੂੰ ਦੱਸੀ ਜਾਂਦਾ, ਇਹਨਾਂ ਦੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ। ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ, ਜ਼ਿੰਮੇਵਾਰ ਤੁਸੀਂ ਹੋ, ਤੁਸੀਂ ਕੀਤਾ ਸਾਰਾ ਇਹ, ਠੀਕ ਹੈ ਨਾ? ਸੋ ਉਹਨਾਂ ਉਹ ਤਾਂ ਇਸ ਲੜੀ ਜਾਂਦੇ ਆ, ਉਹ ਤੂੰ ਨਹੀਂ, ਉਹ ਮੈਂ ਨਹੀਂ, ਉਹ ਤੂੰ ਇੱਧਰੋਂ ਆ, ਮੈਂ ਇੱਧਰੋਂ ਆ। ਅਸੀਂ ਕਹਿੰਦੇ ਜੀ ਅਸੀਂ ਤਾਂ ਸਾਰੇ ਪੰਜਾਬ ਤੋਂ ਆ, ਅਸੀਂ ਤਾਂ ਸਾਰੇ ਪੰਜਾਬੀ ਆ, ਅਸੀਂ ਤਾਂ ਸਾਰੇ ਦੇਸ਼ ਨੂੰ ਢਿੱਡ ਭਰਨ ਵਾਲੇ ਪੰਜਾਬੀ ਆ, ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਆ, ਅਸੀਂ ਹਿੱਕਾਂ ਡਾਹੁਣ ਵਾਲੇ ਪੰਜਾਬੀ ਆ, ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਆ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ ਆ ਅਸੀਂ। ਸੋ ਸਾਰਿਆਂ ਦਾ ਜਿਹੜਾ ਇਲਾਜ ਹੋਣਾ ਚਾਹੀਦਾ ਔਰ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਪੈਸਾ ਤਾਂ ਟੈਕਸ ਤਾਂ ਤੁਹਾਡੇ ਹੀ ਹੈ, ਸਰਕਾਰਾਂ ਕੋਲੇ ਕੋਈ ਨੋਟ ਛਾਪ ਨੋਟ ਛਾਪਣ ਵਾਲੀਆਂ ਮਸ਼ੀਨਾਂ ਤਾਂ ਹੈ ਨਹੀਂ, ਪਰ ਪੈਸੇ ਨੂੰ ਮੈਨੇਜ ਕਰਨਾ ਸਰਕਾਰਾਂ ਦਾ ਕੰਮ ਹੈ। ਕਿ ਲਾਣੇਦਾਰ ਦਾ ਕੰਮ ਹੁੰਦਾ ਕਿ ਉਹ ਘਰ ਨੂੰ ਚਲਾਉਂਦਾ, ਉਹ ਦੇਖੇ ਕਿ।